ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪਾਣੀ ਆਏ ਆ, ਉਦੋਂ ਇਹਨਾਂ ਨੇ ਕਾਫੀ ਜਿਹੜਾ ਜ਼ਮੀਨ ਦਾ ਨੁਕਸਾਨ ਕੀਤਾ ਜ਼ਿਮੀਂਦਾਰਾਂ ਦਾ। ਉਹਦੇ ਵਿੱਚ ਜ਼ਮੀਨਾਂ 'ਚ ਪੰਜ ਪੰਜ ਛੇ ਛੇ ਫੁੱਟ ਰੇਤ ਪੈ ਗਈ। khalsa aid ਦੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਇਹਦੇ ਵਿੱਚ ਪਹਿਲੋਂ ਅਸੀਂ ਜ਼ਮੀਨਾਂ ਪੱਧਰੀਆਂ ਕਰਕੇ ਕਣਕ ਦੀ ਬਿਜਾਈ ਕਰਾਈ, ਫਿਰ ਮੂੰਗੀ ਦੀ ਕਰਾਈ ਆ, ਮੱਕੀ ਦੀ ਕਰਾਈ ਆ। ਹੁਣ ਜਿਹੜੇ ਪਾਣੀ ਗੰਦਾ ਪੈ ਕੇ ਜਾਂ ਰੱਬ ਚੜ੍ਹ ਕੇ ਵਿੱਚ ਪੈ ਕੇ ਉਹਦੇ ਨਾਲ ਥੋੜ੍ਹੀ ਜਿਹੀ ਉਹ ਬੋਰ ਜਿਹੜੇ ਬੰਦ ਹੋ ਗਏ ਆ। ਬੋਰ ਬੰਦ ਹੋਣ ਕਰਕੇ ਹੁਣ ਉਹ ਬੋਰ ਨਹੀਂ ਚੱਲਦੇ। ਜ਼ਿਮੀਂਦਾਰਾਂ ਕੋਲ ਇੰਨੀ ਪਹੁੰਚ ਨਹੀਂ ਹੈਗੀ, ਕਿਉਂਕਿ ਇਹਨਾਂ ਦਾ ਪਹਿਲਾ ਸੀਜ਼ਨ ਝੋਨੇ ਦਾ ਵੀ ਮਰ ਗਿਆ, ਕਣਕਾਂ ਦਾ ਵੀ ਤਕਰੀਬਨ ਮਰਿਆ ਹੀ ਰਿਹਾ। ਇਸ ਕਰਕੇ ਸਾ khalsa aid ਨੇ ਸੰਗਤ ਦੇ ਸਹਿਯੋਗ ਦੇ ਨਾਲ ਹੁਣ ਬੋਰਾਂ ਦੀ ਆਰੰਭਤਾ ਜਿਹੜੀ ਸ਼ੁਰੂ ਕੀਤੀ। ਇਹ ਤਿੰਨ ਚਾਰ ਜਿਹੜੇ ਬੋਰ ਆ ਉਹ ਤਾਂ ਹੈਗੇ ਆਪਣੇ ਕੋਲ ਰਿਕੁਐਸਟ ਹੈਗੀ ਆ। ਅੱਗੇ ਜੋ ਜੋ ਵੇਖਾਂਗੇ ਗਾਂਹ ਅਸੈਸਮੈਂਟ ਕਰਕੇ, ਵੈਰੀਫਿਕੇਸ਼ਨ ਕਰਕੇ ਤੇ ਫਿਰ ਵੇਖਦੇ ਵੀ ਕਿੰਨੇ ਬੋਰ ਕਰਾਉਣੇ ਕੀਤੇ ਜਾ ਸਕਦੇ। ਪੂਰਾ ਕੰਪਲੀਟ ਜੀ, ਬਿਲਕੁਲ ਬੋਰ ਤੋਂ ਲੈ ਕੇ ਕਰਵਾਉਣ ਤੋਂ ਲੈ ਕੇ ਤੇ ਇਹਦੇ ਵਿੱਚ ਪਾਈਪ ਪਾ ਕੇ ਜਾਂ ਮੋਟਰ ਕਰਾ ਕੇ ਚਾਲੂ ਕਰਕੇ ਫਿਰ ਬੋਰ ਦਿੱਤੇ ਜਾਊਗਾ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।